ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਚੌਥੇ ਦਿਨ ਛੇਵੀਂ ਧਮਕੀ, ਗੁਰੂ ਨਗਰੀ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਫੇਰ ਧਮਕੀ ਭਰੀ ਈਮੇਲ ਭੇਜੀ ਗਈ ਹੈ। ਅੱਜ ਚੌਥੇ ਦਿਨ ਦੁਬਾਰਾ ਤੋਂ ਧਮਕੀ ਭਰੀ ਈਮੇਲ ਭੇਜੀ ਗਈ ਹੈ। ਐਸਜੀਪੀਸੀ ਦੀ ਮੇਲ ਤੇ ਇਹ ਧਮਕੀ ਭਰੀ ਈਮੇਲ ਆਈ ਹੈ। ਪਹਿਲਾਂ ਵੀ 5 ਧਮਕੀਆਂ ਆ ਚੁੱਕੀਆਂ ਨੇ ਤੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਬੰਬ ਵਾਲੀ ਧਮਕੀ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ। ਪਿਛਲੇ ਕੁਝ ਦਿਨਾਂ ਤੋਂ Sri Harmandir Sahib ਵਿਖੇ ਬੰਬ ਦੀ ਧਮਕੀਆਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ। ਅਲੱਗ-ਅਲੱਗ ਮੇਲਸ ਦੇ ਥਰੂ ਇਹ ਧਮਕੀਆਂ ਭੇਜੀਆਂ ਜਾ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਕਾਫੀ ਜ਼ਿਆਦਾ ਐਕਟਿਵ ਨਜ਼ਰ ਆ ਰਿਹਾ ਹੈ। ਆਸੇ-ਪਾਸੇ ਜਿਹੜੇ ਵੀ ਇਲਾਕੇ ਨੇ ਉੱਥੇ ਵੀ ਨਜ਼ਰ ਰੱਖੀ ਜਾ ਰਹੀ ਹੈ। ਗਲਿਆਰੇ ਖੇਤਰ ਦੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਗਲਿਆਰਿਆਂ ਦੇ ਵਿੱਚ ਪਏ ਵਾਧੂ ਸਮਾਨ ਦੀ ਵੀ ਸੁਰੱਖਿਆ ਕਰਮੀਆਂ ਦੇ ਵੱਲੋਂ ਮੈਟਲ ਡਿਟੈਕਟਰ ਤੇ ਡੌਗ ਸਕੁਐਡ ਦੀ ਮਦਦ ਦੇ ਨਾਲ ਛਾਣਬੀਣ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਸਾਹਮਣੇ ਨੇ, ਕਿਸ ਤਰੀਕੇ ਦੇ ਨਾਲ ਸੁਰੱਖਿਆ ਫੋਰਸਿਸ ਲਗਾਈਆਂ ਗਈਆਂ ਨੇ। ਡੌਗ ਸਕੁਐਡ ਦੀ ਟੀਮ ਵੀ ਉੱਥੇ ਪਹੁੰਚ ਚੁੱਕੀ ਹੈ। ਜਿਵੇਂ ਕਿ ਕੱਲ ਵੀ ਧਮਕੀ ਦਿੱਤੀ ਗਈ ਸੀਗੀ ਤੇ ਕਿਹਾ ਗਿਆ ਸੀ ਕਿ ਆਰਡੀਐਕਸ ਹਰਮੰਦਰ ਸਾਹਿਬ ਦੀਆਂ ਜਿਹੜੀਆਂ ਪਾਈਪਾਂ ਨੇ ਉਸ ਦੇ ਵਿੱਚ ਭਰਿਆ ਗਿਆ ਹੈ। ਤਾਂ ਇਸ ਤਰੀਕੇ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਦਹਿਸ਼ਤ ਫੈਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਪੰਕਜ ਮੱਲੀ ਜੁੜ ਗਏ ਨੇ। ਪੰਕਜ, ਕੀ ਕੁਝ ਜਾਣਕਾਰੀ, ਅੱਜ ਫੇਰ ਤੋਂ ਇੱਕ ਈਮੇਲ ਮਿਲੀ ਹੈ ਤੇ ਫੇਰ ਤੋਂ ਉਹੀ ਧਮਕੀ, ਕੀ ਕੁਝ ਲੱਗ ਰਿਹਾ ਹੈ? ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਹੈ ਜਾਂ ਫਿਰ ਇੱਕ ਅਫਵਾਹ ਕਿਹਾ ਜਾ ਸਕਦਾ ਹੈ ਇਸ ਨੂੰ, ਕਿਉਂਕਿ 3 ਦਿਨ ਤੋਂ ਲਗਾਤਾਰ ਇਦਾਂ ਦੀਆਂ ਧਮਕੀਆਂ, ਹੁਣ ਤੱਕ ਕੁਝ ਵੀ ਬਰਾਮਦ ਨਹੀਂ ਹੋਇਆ ਹੈ ਪੁਲਿਸ ਨੂੰ।
ਬਿਲਕੁਲ, ਦੇਖੋ ਪੁਸ਼ਪਾ, ਆਸਥਾ ਦੇ ਕੇਂਦਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਲਗਾਤਾਰ ਧਮਕੀ ਭਰੀਆਂ ਈਮੇਲਸ ਜਿਹੜੀਆਂ ਆ ਰਹੀਆਂ ਨੇ। ਅੱਜ ਚੌਥਾ ਦਿਨ ਹੈ, ਚੌਥੇ ਦਿਨ ਲਗਾਤਾਰ ਜਿਹੜੀਆਂ ਧਮਕੀ ਭਰੀਆਂ ਈਮੇਲਸ ਆ ਰਹੀਆਂ ਨੇ। ਤਾਂ ਕੱਲ ਤੱਕ 5 ਈਮੇਲ ਆਈਆਂ ਸੀ, ਤਾਂ ਅੱਜ ਫੇਰ ਜਿਸ ਤਰੀਕੇ ਨਾਲ ਈਮੇਲ ਆਈ ਹੈ ਤਾਂ 6 ਦੇ ਕਰੀਬ ਈਮੇਲ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੇਲ ਤੇ ਆ ਚੁੱਕੀਆਂ ਨੇ, ਜਿੱਥੇ ਲਗਾਤਾਰ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਉੱਤੇ ਬੰਬ ਦੇ ਨਾਲ ਜਿਹੜਾ ਵਾ ਉਹ ਉਡਾ ਦਿੱਤਾ ਜਾਵੇਗਾ। ਇਸ ਤਰੀਕੇ ਦੀਆਂ ਮੇਲਸ ਆ ਰਹੀਆਂ ਨੇ। ਤਾਂ ਹਾਲਾਂਕਿ ਇਸ ਨੂੰ ਲੈ ਕੇ ਪਹਿਲਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਇਸ ਦੀ ਜਿਹੜੀ ਆ ਉਹ ਸ਼ਿਕਾਇਤ ਵੀ ਦਿੱਤੀ ਗਈ ਹੈ। ਤਾਂ ਪੁਲਿਸ ਆਪਣੇ ਪੱਧਰ ਤੇ ਹਾਲਾਂਕਿ ਉਸ ਈਮੇਲਸ ਨੂੰ ਲੈ ਕੇ ਜਾਂਚ ਕਰ ਰਹੀ ਹੈ ਕਿ
ਧਮਕੀਆਂ, ਹੁਣ ਤੱਕ ਕੁਝ ਵੀ ਬਰਾਮਦ ਨਹੀਂ ਹੋਇਆ ਹੈ ਪੁਲਿਸ ਨੂੰ।
ਬਿਲਕੁਲ, ਦੇਖੋ ਪੁਸ਼ਪਾ, ਆਸਥਾ ਦੇ ਕੇਂਦਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਲਗਾਤਾਰ ਧਮਕੀ ਭਰੀਆਂ ਈਮੇਲਸ ਜਿਹੜੀਆਂ ਆ ਰਹੀਆਂ ਨੇ। ਅੱਜ ਚੌਥਾ ਦਿਨ ਹੈ, ਚੌਥੇ ਦਿਨ ਲਗਾਤਾਰ ਜਿਹੜੀਆਂ ਧਮਕੀ ਭਰੀਆਂ ਈਮੇਲਸ ਆ ਰਹੀਆਂ ਨੇ। ਤਾਂ ਕੱਲ ਤੱਕ 5 ਈਮੇਲ ਆਈਆਂ ਸੀ, ਤਾਂ ਅੱਜ ਫੇਰ ਜਿਸ ਤਰੀਕੇ ਨਾਲ ਈਮੇਲ ਆਈ ਹੈ ਤਾਂ 6 ਦੇ ਕਰੀਬ ਈਮੇਲ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੇਲ ਤੇ ਆ ਚੁੱਕੀਆਂ ਨੇ, ਜਿੱਥੇ ਲਗਾਤਾਰ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਉੱਤੇ ਬੰਬ ਦੇ ਨਾਲ ਜਿਹੜਾ ਵਾ ਉਹ ਉਡਾ ਦਿੱਤਾ ਜਾਵੇਗਾ। ਇਸ ਤਰੀਕੇ ਦੀਆਂ ਮੇਲਸ ਆ ਰਹੀਆਂ ਨੇ। ਤਾਂ ਹਾਲਾਂਕਿ ਇਸ ਨੂੰ ਲੈ ਕੇ ਪਹਿਲਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਇਸ ਦੀ ਜਿਹੜੀ ਆ ਉਹ ਸ਼ਿਕਾਇਤ ਵੀ ਦਿੱਤੀ ਗਈ ਹੈ। ਤਾਂ ਪੁਲਿਸ ਆਪਣੇ ਪੱਧਰ ਤੇ ਹਾਲਾਂਕਿ ਉਸ ਈਮੇਲਸ ਨੂੰ ਲੈ ਕੇ ਜਾਂਚ ਕਰ ਰਹੀ ਹੈ ਕਿ ਆਖਿਰ ਕਿਹੜਾ ਵਿਅਕਤੀ ਹੈ ਜਿਸ ਵੱਲੋਂ ਇਸ ਤਰੀਕੇ ਨਾਲ ਈਮੇਲਸ ਦੇ ਰਾਹੀਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਸੀ ਕਿ ਜਿਹੜੇ ਇੱਕ ਸੀਐਮ ਨੇ ਫੇਕ ਆਈਡੀ ਉਹਨਾਂ ਦੀ ਬਣਾ ਕੇ, ਕੇਰਲਾ ਦੇ ਸੀਐਮ ਦੀ ਫੇਕ ਆਈਡੀ ਬਣਾ ਕੇ ਜਿਹੜੀਆਂ ਇਹ ਧਮਕੀ ਭਰੀਆਂ ਮੇਲਸ ਜਿਹੜੀਆਂ ਭੇਜੀਆਂ ਜਾ ਰਹੀਆਂ ਨੇ। ਉੱਥੇ ਹੀ ਜਿਹੜੇ ਫਿਰ ਕਿਹੜਾ ਵਿਅਕਤੀ ਹੈ ਜਿਸ ਵੱਲੋਂ ਇਸ ਤਰੀਕੇ ਨਾਲ ਈਮੇਲਸ ਦੇ ਰਾਹੀਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਸੀ ਕਿ ਜਿਹੜੇ ਇੱਕ ਸੀਐਮ ਨੇ ਫੇਕ ਆਈਡੀ ਉਹਨਾਂ ਦੀ ਬਣਾ ਕੇ, ਕੇਰਲਾ ਦੇ ਸੀਐਮ ਦੀ ਫੇਕ ਆਈਡੀ ਬਣਾ ਕੇ ਜਿਹੜੀਆਂ ਇਹ ਧਮਕੀ ਭਰੀਆਂ ਮੇਲਸ ਜਿਹੜੀਆਂ ਭੇਜੀਆਂ ਜਾ ਰਹੀਆਂ ਨੇ। ਉੱਥੇ ਹੀ ਜਿਹੜੇ ਸਾਬਕਾ ਚੀਫ ਜਸਟਿਸ ਨੇ ਚੰਦਰਚੂੜ, ਉਹਨਾਂ ਦੀ ਈਮੇਲ ਆਈਡੀ ਫੇਕ ਬਣਾ ਕੇ ਇਸ ਤਰੀਕੇ ਨਾਲ ਮੇਲਸ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਹਾਲਾਂਕਿ ਪੁਲਿਸ ਆਪਣੇ ਪੱਧਰ ਤੇ ਜ਼ਰੂਰ ਇਸ ਚੀਜ਼ ਨੂੰ ਲੈ ਕੇ ਜਾਂਚ ਕਰ ਰਹੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਆਖਿਰ ਇਹ ਕੌਣ ਲੋਕ ਨੇ, ਪਰ ਜਿਸ ਤਰੀਕੇ ਨਾਲ ਲਗਾਤਾਰ ਮੇਲਸ ਆ ਰਹੀਆਂ ਨੇ ਉਸ ਨੂੰ ਲੈ ਕੇ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿ ਆਖਿਰ ਕਿਉਂ ਇਸ ਤਰੀਕੇ ਦੇ ਨਾਲ ਆਸਥਾ ਦਾ ਕੇਂਦਰ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆਉਂਦੀਆਂ ਨੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਟਾਰਗੇਟ ਕੀਤਾ ਜਾ ਰਿਹਾ, ਇਸ ਤਰੀਕੇ ਨਾਲ ਮੇਲਸ ਕੀਤੀਆਂ ਜਾ ਰਹੀਆਂ ਨੇ, ਇਸ ਤਰੀਕੇ ਨਾਲ ਜਿਹੜਾ ਵਾ ਅਫਵਾਹ ਫੈਲਾਈ ਜਾ ਰਹੀ ਹੈ ਜਾਂ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਪਰ ਦੇਖਣਾ ਅਹਿਮ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹ ਦੇਖਣਾ ਫਿਲਹਾਲ ਅਹਿਮ ਹੋਵੇਗਾ। ਪਰ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਨੂੰ ਲੈ ਕੇ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਸ ਸਮੇਂ ਕਿਹਾ ਗਿਆ ਸੀ ਕਿ ਜਿਹੜਾ ਅੰਮ੍ਰਿਤਸਰ ਦੇ ਜਿਹੜੇ ਸਾਂਸਦ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਨੂੰ ਵੀ ਇਹ ਧਮਕੀ ਭਰੀ ਮੇਲ ਆਈ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਧਮਕੀ ਭਰੀ ਮੇਲ ਆਈ ਹੈ। ਪਰ ਫਿਲਹਾਲ ਪੁਲਿਸ ਵੱਲੋਂ ਜਾਂਚ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਹੈ। ਉੱਥੇ ਹੀ ਇਹ ਜਿਹੜੀਆਂ ਧਮਕੀ ਭਰੀਆਂ ਮੇਲਸ ਆ ਰਹੀਆਂ ਨੇ ਉਸ ਨੂੰ ਲੈ ਕੇ ਜਿਹੜਾ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਆਸ-ਪਾਸ ਅਤੇ ਜਿਹੜੇ ਇਲਾਕੇ ਨੇ ਜਾਂ ਇਮਾਰਤਾਂ ਨੇ ਜਾਂ ਜਿਹੜੀਆਂ ਵੀ ਬਿਲਡਿੰਗਸ ਨੇ, ਉਹਨਾਂ ਦੀਆਂ ਸਾਰੀਆਂ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਤਾਂ ਆਸੇ-ਪਾਸੇ ਤੇ ਜਿਹੜਾ ਗਲਿਆਰਾ ਹੈ ਉਸ ਦੇ ਵਿੱਚ ਜਿਹੜਾ ਵਾ ਤਲਾਸ਼ੀ ਮੁਹਿੰਮ ਚਲਾਈ ਗਈ ਹੈ। ਇਸੇ ਤੱਕ ਡੌਗ ਸਕੁਐਡ ਦੀਆਂ ਟੀਮਾਂ ਦੇ ਨਾਲ ਵੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਪਰ ਫਿਲਹਾਲ ਦੇਖਣਾ ਅਹਿਮ ਹੋਵੇਗਾ ਕਿ ਜਿਹੜੀਆਂ ਈਮੇਲਸ ਕਰਨ ਵਾਲੇ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਕਦੋਂ ਤੱਕ ਪੁਲਿਸ ਦੀ ਗ੍ਰਿਫਤ ਚ ਆਉਣਗੇ। ਜੀ ਪੁਸ਼ਪਾ।
ਜੀ ਪੰਕਜ, ਇਹ ਮਾਮਲਾ ਜਿਹੜਾ ਇਸ ਦੇ ਵਿੱਚ ਕੇਂਦਰ ਸਰਕਾਰ ਵੀ ਹੁਣ ਦਖਲ ਲੈਂਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਦਰਬਾਰ ਸਾਹਿਬ ਜਿਹੜੇ ਨੇ ਉਹ ਸਾਰਿਆਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਕਿ ਕੋਈ ਵੀ ਪਾਰਟੀ ਦਾ ਮਸਲਾ ਨਹੀਂ ਹੈ। ਇਸ ਕਰਕੇ ਤੇ ਹੁਣ ਕੇਂਦਰ ਸਰਕਾਰ ਇਸ ਦੇ ਵਿੱਚ ਕੀ ਕੁਝ ਐਕਸ਼ਨ ਲੈ ਸਕਦੀ ਹੈ? ਡੌਗ ਸਕੁਐਡ ਦੀ ਟੀਮ ਤਾਂ ਲਗਾ ਦਿੱਤੀ ਗਈ ਹੈ, ਭਾਰੀ ਸੁਰੱਖਿਆ ਬਲ ਤਾਇਨਾਤ ਕਰ ਦਿੱਤਾ ਗਿਆ ਹੈ। ਕੇਂਦਰ ਸਰਕਾਰ ਦਾ ਇਸ ਦੇ ਵਿੱਚ ਹੁਣ ਕੀ ਰੋਲ ਰਹਿਣ ਵਾਲਾ ਹੈ?
ਬਿਲਕੁਲ, ਦੇਖੋ, ਸੈਂਟਰ ਗਵਰਨਮੈਂਟ ਦੀ ਗੱਲ ਕੀਤੀ ਜਾਵੇ ਤਾਂ ਕੇਂਦਰ ਸਰਕਾਰ ਪਹਿਲਾਂ ਹੀ ਜਿਹੜਾ ਵਾ ਸੁਰੱਖਿਆ ਨੂੰ ਲੈ ਕੇ ਜਿਹੜਾ ਵਾ ਉਹ ਪ੍ਰਬੰਧ ਜਿਹੜੇ ਉਸ ਵੱਲੋਂ ਕੀਤੇ ਜਾ ਚੁੱਕੇ ਨੇ। ਤਾਂ ਇਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਧਿਆਨ ਵਿੱਚ ਵੀ ਇਹ ਮਾਮਲਾ ਜਿਹੜਾ ਹੈਗਾ ਏ ਜਾਂ ਜਿਹੜੀਆਂ ਇਹ ਈਮੇਲਸ ਆ ਰਹੀਆਂ ਨੇ ਉਸ ਨੂੰ ਲੈ ਕੇ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਵੀ ਕਾਫੀ ਜ਼ਿਆਦਾ ਚਿੰਤਤ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਬੀਤੇ ਦਿਨੀ ਜਿਹੜਾ ਉਹਨਾਂ ਦੇ ਅੰਮ੍ਰਿਤਸਰ ਤੋਂ ਜਿਹੜੇ ਸਾਬਕਾ ਸਾਂਸਦ ਨੇ ਸ਼ਵੇਤ ਮਲਿਕ, ਉਹਨਾਂ ਨੂੰ ਵੀ ਜਿਹੜਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿਖੇ ਭੇਜਿਆ ਸੀ, ਜਿੱਥੇ ਉਹਨਾਂ ਵੱਲੋਂ ਐਸਜੀਪੀਸੀ ਪ੍ਰਧਾਨ ਦੇ ਨਾਲ ਵੀ ਮੁਲਾਕਾਤ ਕੀਤੀ ਸੀ। ਮੁਲਾਕਾਤ ਕਰਕੇ ਕਿਹਾ ਸੀ ਕਿ ਇਸ ਦੇ ਉੱਤੇ ਜਿਹੜਾ ਵਾ ਖਾਸ ਤੌਰ ਤੇ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ ਅਤੇ ਉਸ ਨੂੰ ਲੈ ਕੇ ਜਾਂਚ ਦੇ ਵੀ ਆਦੇਸ਼ ਜਿਹੜੇ ਅਫਸਰਾਂ ਨੂੰ ਜਿਹੜਾ ਉਹ ਦਿੱਤੇ ਗਏ ਨੇ।
ਜੀ
ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਆਸਥਾ ਦੇ ਕੇਂਦਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂ ਬਾਰ-ਬਾਰ ਈਮੇਲਸ ਭੇਜੀਆਂ ਜਾ ਰਹੀਆਂ ਨੇ, ਅੱਜ ਲਗਾਤਾਰ ਚੌਥਾ ਦਿਨ ਹੈ, 6 ਦੇ ਕਰੀਬ ਮੇਲਸ ਹੁਣ ਤੱਕ ਜਿਹੜੀਆਂ ਆ ਚੁੱਕੀਆਂ ਨੇ, ਪਰ ਕਦੋਂ ਤੱਕ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਜਿਨ੍ਹਾਂ ਵੱਲੋਂ ਇਹ ਫੇਕ ਆਈਡੀਜ਼ ਕ੍ਰੀਏਟ ਕਰਕੇ ਜਿਹੜਾ ਇਹ ਧਮਕੀ ਭਰੀਆਂ ਮੇਲਸ ਜਿਹੜੀਆਂ ਵਾ ਉਹ ਭੇਜੀਆਂ ਜਾ ਰਹੀਆਂ ਨੇ, ਇਹ ਦੇਖਣਾ ਜਿਹੜਾ ਅਹਿਮ ਹੋਵੇਗਾ।
ਠੀਕ ਹੈ ਪੰਕਜ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ।
ਗੋਲਡਨ ਟੈਂਪਲ ਤੇ ਆਪਾਂ ਨੂੰ ਮੈਸੇਜ ਆਇਆ ਸੀ ਇੱਕ ਵੀ ਤੇ ਲੰਗਰ ਹਾਲ ਵਾਲੇ ਪਾਸੇ ਕੋਈ ਐਕਸਪਲੋਸਿਵ ਹੋ ਸਕਦਾ ਹੈ, ਤੇ ਉਹ ਤਾਂ ਵੈਸੇ ਵੀ ਸਾਡੇ ਪਹਿਲੇ ਐਂਟੀ ਸਬੋਟੇਜ ਟੀਮਾਂ ਚੈੱਕ ਕਰਦੀਆਂ ਸੀ। ਫਿਰ ਵੀ ਜਿਸ ਦਿਨ ਦਾ ਇਹ ਮੈਸੇਜ ਆਇਆ, ਅਸੀਂ ਆਪਣੇ ਸਾਰੇ ਹੀ ਪਰਿਕਰਮਾ, ਇਹ ਆਪਣੇ ਦਰਬਾਰ ਸਾਹਿਬ ਦੇ ਆਲੇ ਦੁਆਲੇ, ਲੰਗਰ ਹਾਲ, ਆਪਣੇ ਜੋ ਵੀ ਆਪਣਾ ਆਲਾ ਦੁਆਲਾ ਹੈ, ਉਹ ਚੰਗੀ ਤਰ੍ਹਾਂ anti sabotage bomb explosive team ਨਾਲ ਔਰ ਡੌਗ ਸਕੁਆਡ ਨਾਲ ਸਾਰਾ ਹੀ ਚੈੱਕ ਕੀਤਾ ਗਿਆ ਹੈ।
ਸਰ, ਕਿੰਨੀਆਂ ਟੀਮਾਂ ਜਿਹੜੀਆਂ ਵਾ ਅੱਜ ਚੈਕਿੰਗ ਵਾਸਤੇ ਪਹੁੰਚੀਆਂ?
ਤੇ ਸਾਡੀਆਂ ਮਤਲਬ ਬਾਹਰੋਂ ਤੇ ਜਲੰਧਰ ਤੋਂ ਟੀਮ ਆਈ ਇੱਕ ਬੰਬ ਐਕਸਪਲੋਸਿਵ ਦੀ, ਔਰ ਸਾਡੀ ਆਪਣੀ ਐਂਟੀ ਸਬੋਟੇਜ ਲੋਕਲ ਹੈ ਤੇ ਸਾਡੇ ਆਮ ਸਾਰੇ ਮੁਲਾਜ਼ਮ ਜਿਹੜੇ ਆ ਸਾਰੇ ਸਰਚ ਕਰਦੇ।
ਕਿੰਨੇ ਕੁ ਮੁਲਾਜ਼ਮਾਂ ਦੇ ਨਾਲ ਕੋਈ ਚੈਕਿੰਗ ਕੀਤੀ ਗਈ?
ਅਸੀਂ ਤਕਰੀਬਨ ਸਾਡੇ ਰੂਟੀਨ ਦੇ ਵਿੱਚ ਹੀ 100-150 ਮੁਲਾਜ਼ਮ ਹੈ ਸਾਡਾ ਜਿਹੜਾ ਜੋ ਚੈੱਕ ਕਰਦਾ।
ਸ਼ੱਕੀ ਬੰਦਿਆਂ ਦੀ ਚੈਕਿੰਗ ਕੀਤੀ ਗਈ?
ਹਾਂ, ਸ਼ੱਕੀ ਬੰਦਿਆਂ ਦੀ ਚੈੱਕ ਕੀਤੀ ਹੈ। ਜੋ ਦਰਬਾਰ ਸਾਹਿਬ ਦੇ ਆਲੇ ਦੁਆਲੇ ਜੋ ਮੰਗਤੇ ਬੈਠਦੇ ਨੇ, ਮੰਗਤਿਆਂ ਦਾ ਇਹ ਸਮਾਨ ਚੈੱਕ ਕੀਤਾ ਗਿਆ ਹੈ। ਹੋਰ ਵੀ ਕੋਈ ਸ਼ੱਕੀ ਹੈ, ਉਹਨਾਂ ਨੂੰ ਚੈੱਕ ਕੀਤਾ ਗਿਆ।
ਦਰਬਾਰ ਸਾਹਿਬ ਦੇ ਜਿਹੜੇ ਗੇਟ ਨੇ, ਉੱਥੇ ਕੋਈ ਚੈਕਿੰਗ ਵਾਸਤੇ ਮਸ਼ੀਨ ਲਗਾਈ ਜਾਏਗੀ? ਕਿਉਂਕਿ ਜੇ ਕੋਈ ਚੀਜ਼ ਲੈ ਕੇ ਜਾਂਦਾ,
ਹਾਂ, ਇਹ ਚੈਕਿੰਗ ਲਈ ਮਸ਼ੀਨ ਪਹਿਲੇ ਇਹਨਾਂ ਨੇ ਮਤਲਬ ਟਰਾਇਲ ਲਿਆ ਵੀ ਸੀ, ਪਰ ਉਸਕੇ ਬਾਅਦ ਮਤਲਬ ਕੋਈ ਅਜੇ ਮਸ਼ੀਨ ਲਗਾਈ ਨਹੀਂ ਹੈ।
ਚਾਹੀਦੀ ਮਸ਼ੀਨ ਚਾਹੀਦੀ ਹੈ ਸਰ ਇੱਥੇ ਲਾਉਣੀ ਕਿ ਜਿਵੇਂ ਲਗਾਤਾਰ ਈਮੇਲ ਆ ਰਹੀ ਹੈ, ਅੱਜ ਫਿਰ ਇੱਕ ਈਮੇਲ ਆਈ ਹੈ।
ਹਾਂ, ਮਸ਼ੀਨ। ਹਾਂ, ਦਰਬਾਰ ਸਾਹਿਬ ਦੇ ਜੋ 6 ਗੇਟ ਨੇ, 6 ਗੇਟਾਂ ਤੇ ਹੀ ਮਸ਼ੀਨ ਚੈਕਿੰਗ ਵਾਲੀ ਹੋਣੀ ਚਾਹੀਦੀ ਹੈ।